ਤਾਂ Punjab ਦੇ ਵਿੱਚ ਵੱਡਾ ਹਾਦਸਾ ਹੋਇਆ ਹੈ, ਜਿਸ ਦੌਰਾਨ ਦੋ ਜਣਿਆਂ ਦੀ ਮੌਤ ਹੋ ਗਈ ਹੈ। ਤਾਂ ਮੁਕੇਰੀਆਂ ਦੇ ਵਿੱਚ ਇਹ ਹਾਦਸਾ ਹੋਇਆ ਹੈ। ਬੱਸ, ਨਿੱਜੀ ਬੱਸ ਤੇ ਟਰੈਕਟਰ ਜਿਹੜੇ ਨੇ ਆਪਸ ਦੇ ਵਿੱਚ ਟਕਰਾ ਜਾਂਦੇ ਨੇ, ਜਿਸ ਦੌਰਾਨ ਬੱਸ ਵਿੱਚ ਸਵਾਰ ਦੋ ਲੋਕਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਨਿੱਜੀ ਬੱਸ ਜਿਹੜੀ ਹੈ ਜਾ ਰਹੀ ਸੀ, ਤਾਂ ਦੂਜੇ ਪਾਸੇ ਤੋਂ ਆ ਰਹੇ ਟਰੈਕਟਰ, ਜਿਸ ਦੇ ਉੱਪਰ ਬੋਰ ਵਾਲਾ ਸਮਾਨ ਜਿਹੜਾ ਹੈਗਾ ਉਹ ਲੱਦਿਆ ਹੋਇਆ ਸੀ, ਤਾਂ ਅਚਾਨਕ ਬੱਸ ਤੇ ਟਰੈਕਟਰ ਦੀ ਟੱਕਰ ਹੋ ਜਾਂਦੀ ਹੈ ਤੇ ਜੋ ਪਾਈਪ ਵਾਲਾ ਸਮਾਨ ਸੀ, ਜੋ ਬੋਰ ਵਾਲਾ ਸਮਾਨ ਸੀਗਾ, ਉਹ ਬੱਸ ਦੇ ਪਿਛਲੇ ਹਿੱਸੇ 'ਚ ਵੱਜ ਜਾਂਦਾ ਹੈ, ਜਿਸ ਦੌਰਾਨ ਜਿਹੜਾ ਬੱਸ ਦੀ ਪਿਛਲੀ ਸੀਟ ਤੇ ਜਿਹੜੀਆਂ ਦੋ ਸਵਾਰੀਆਂ ਬੈਠੀਆਂ, ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਤਸਵੀਰਾਂ ਸਾਹਮਣੇ ਆਈ ਨੇ, ਮੁਕੇਰੀਆਂ ਦੀ ਇਹ ਖਬਰ ਦੱਸੀ ਜਾ ਰਹੀ ਹੈ। ਗੁਰਦਾਸਪੁਰ ਰੋਡ ਤੇ ਜਿਹੜਾ ਹੈਗਾ ਪੂਰਾ ਹਾਦਸਾ ਵਾਪਰਿਆ। ਤਸਵੀਰ ਤੋਂ ਨਾਲ ਸਾਂਝੀਆਂ ਕੀਤੀਆਂ ਜਾ ਰਹੀ ਹੈ ਕਿ ਆਖਰ ਕਿਸ ਤਰ੍ਹਾਂ ਬੱਸ ਜਿਹੜੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਨੁਕਸਾਨੀ ਗਈ ਹੈ। ਤਾਂ ਟਰੈਕਟਰ ਜਿਹੜਾ ਸਾਹਮਣੇ ਪਾਸੇ ਤੋਂ ਆ ਰਿਹਾ ਸੀਗਾ, ਜਿਸ ਦੇ ਉੱਪਰ ਸਮਾਨ ਲੱਦਿਆ ਹੋਇਆ ਸੀ, ਬੋਰ ਵਾਲਾ ਸਮਾਨ ਸੀ, ਕਿਤੇ ਜਾ ਰਿਹਾ ਸੀ, ਬੋਰ ਕਰਨ ਜਾ ਰਿਹਾ ਹੋ ਸਕਦਾ। ਤਾਂ ਦੂਜੇ ਪਾਸੇ ਜਿਹੜੀ ਗੁਰਦਾਸਪੁਰ ਜਾ ਰਹੀ ਸੀਗੀ ਬੱਸ, ਨਿੱਜੀ ਬੱਸ ਦੱਸੀ ਜਾ ਰਹੀ, ਨਿੱਜੀ ਕੰਪਨੀ ਦੀ ਬੱਸ ਹੈ, ਤਾਂ ਅਚਾਨਕ ਸਾਹਮਣੇ ਤੋਂ ਆ ਰਹੇ, ਦੂਜੀ ਸਾਈਡ ਤੋਂ ਆ ਰਹੇ ਟਰੈਕਟਰ ਦੇ ਨਾਲ ਜਿਹੜੀ ਹੈ ਟੱਕਰ ਹੋ ਜਾਂਦੀ ਹੈ। ਸਮਾਨ ਜਿਹੜਾ ਕਿ ਲੱਦਿਆ ਹੋਇਆ ਸੀਗਾ ਟਰੈਕਟਰ ਦੇ ਉੱਪਰ, ਉਹ ਬੱਸ ਦੇ ਪਿਛਲੇ ਹਿੱਸੇ ਨਾਲ ਟਕਰਾ ਜਾਂਦਾ, ਜਿਸ ਨਾਲ ਜਿਹੜੀਆਂ ਪਿਛਲੇ ਸੀਟ ਤੇ ਸਵਾਰੀਆਂ ਦੋ ਬੈਠੀਆਂ ਸੀਗੀਆਂ, ਉਹਨਾਂ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਤਸਵੀਰਾਂ ਤੋਂ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਮੁਕੇਰੀਆਂ ਦੀਆਂ ਤਸਵੀਰਾਂ ਜਿਹੜੀਆਂ ਇਹ ਦੱਸੀਆਂ ਜਾ ਰਹੀਆਂ ਕਿਸ ਤਰ੍ਹਾਂ ਜੋ ਹੈ ਨੁਕਸਾਨੀ ਗਈ ਹੈ, ਬੱਸ ਨੁਕਸਾਨੀ ਗਈ ਹੈ। ਤਸਵੀਰ ਤੋਂ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਤਾਂ ਲਗਾਤਾਰ Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਵੱਖ-ਵੱਖ ਕਾਰਨਾਂ ਕਰਕੇ ਇਹ ਸੜਕ ਹਾਦਸੇ ਵਾਪਰ ਰਹੇ ਨੇ। ਹੁਣ ਜਿਵੇਂ ਕਿ ਮੌਸਮ ਬਦਲ ਰਿਹਾ, ਤਾਂ ਧੁੰਦ ਦੇ ਕਾਰਨ ਵੀ ਕਈ ਹਾਦਸੇ ਜਿਹੜੇ ਵਾਪਰਨੇ ਸ਼ੁਰੂ ਹੋ ਗਏ ਨੇ। ਦੂਜੇ ਪਾਸੇ ਤੇਜ਼ ਰਫ਼ਤਾਰ ਵੀ ਇਹਨਾਂ ਹਾਦਸਿਆਂ ਦਾ ਜਿਹੜਾ ਕਾਰਨ ਬਣ ਸਕਦੀ ਹੈ। ਤਾਂ ਦੋ ਜਣਿਆਂ ਦੀ ਜਿਹੜੀ ਹੈ ਇਸ ਪੂਰੀ ਘਟਨਾ ਦੇ ਵਿੱਚ ਜਿਹੜੀ ਹੈ ਮੌਤ ਹੋ ਗਈ। ਤਸਵੀਰਾਂ ਤੋਂ ਨਾਲ ਜਿਹੜੀਆਂ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ।
ਐ ਨੂੰ ਮੁੜਦਾ ਪਿਆ ਸੀ ਨਾ, ਤੇ ਉਹਦੇ ਨਾਲ ਬੱਸ ਦੀ ਬੈਕ ਸਾਈਡ ਵੱਜੀ, ਬੋਰ ਕਰਨ ਵਾਲੀ ਪੈ ਵੀ ਉਹ ਵੱਜੀ।
ਹਾਂ। ਵਿੱਚ ਵੱਜੀ ਆ?
ਹਾਂਜੀ।
ਹਾਂਜੀ, ਤੇ ਕਿੰਨੇ ਬੰਦੇ ਜ਼ਖਮੀ?
ਉਹ ਦੋ ਬੰਦੇ ਸੀ, ਉਹ ਮਰ ਗਏ ਮੌਕੇ ਤੇ ਹੀ।
ਇਹ ਹਾਦਸਾ, ਇਹ ਗੱਡੀ ਆ ਰਹੀ ਸੀ, ਇੱਧਰੋਂ ਜਾ ਰਹੀ ਸੀ, ਗੁਰਦਾਸਪੁਰ ਨੂੰ ਜਾ ਰਹੇ ਸੀਗੇ।
ਹਾਂਜੀ।
ਤੇ ਜਿਹੜੀ ਬੋਰਾਂ ਵਾਲੀ ਮਸ਼ੀਨ ਹੈਗੀ ਆ, ਉਹ ਜਾ ਰਹੀ ਮੁਕੇਰੀਆਂ ਤਰਫ ਨੂੰ।
ਹਾਂਜੀ।
ਤੇ ਇਹ ਅਚਾਨਕ ਹੀ ਜਿਹੜੀ ਪਿਛਲੇ ਬੰਨੋਂ ਲੱਗੀ ਗੱਡੀ, ਲੱਗਣ ਦੇ ਨਾਲ ਜਿਹੜੇ ਉਹ ਕਾਫੀ ਡੈਮੇਜ ਹੋ ਗਈ ਹੈ। ਬੰਦੇ ਜਿਹੜੇ ਦੋਨੇ ਵਿੱਚ ਆ ਗਏ, ਦੋਨੋਂ ਮੁੰਡੇ। ਇਹ ਅਜੇ ਇਹਨਾਂ ਦਾ ਪਤਾ ਕੁਛ ਨਹੀਂ ਲੱਗਾ ਕਿੱਥੇ ਦੇ ਆ। ਇਹਨਾਂ ਦਾ ਅਸੀਂ ਪਤਾ ਕਰ ਰਹੇ ਹਾਂ, ਪਤਾ ਕਰਕੇ ਜਿਹੜੀ ਹੈ ਇਹਨਾਂ ਦਾ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇਗੀ। ਠੀਕ ਹੈ।
ਠੀਕ ਹੈ, ਠੀਕ, ਓਕੇ।